ਖੇਮਕਰਨ ਸ਼ਹਿਰ ਵਿੱਚ ਸਫਾਈ ਸੇਵਕਾਂ ਵੱਲੋਂ 2 ਮਹੀਨੇ ਦੀ ਤਨਖਾਹ ਨਾ ਮਿਲਣ ਤੇ ਮੇਨ ਚੌਂਕ 'ਚ ਲਗਾਇਆ ਧਰਨਾ। ਖੇਮਕਰਨ ਸ਼ਹਿਰ ਦਾ ਬੁਰਾ ਹਾਲ। ਗੱਲਬਾਤ ਕਰਦਿਆਂ ਸਫਾਈ ਸੇਵਕਾਂ ਸੁਣਾਏ ਆਪਣੇ ਦੁੱਖੜੇ, ਕਿਹਾ ਨਹੀਂ ਕਰਦਾ ਸਾਡੀ ਕੋਈ ਸੁਣਵਾਈ। ਅੱਜ ਹਲਕਾ ਖੇਮਕਰਨ ਦੇ ਕਸਬਾ ਅਮਰਕੋਟ ਵਿੱਚ ਠੇਕੇਦਾਰ ਅਧੀਨ ਕੰਮ ਕਰਦੇ ਸਫਾਈ ਸੇਵਕਾਂ ਨੇ ਧਰਨਾ ਲਗਾ ਦਿੱਤਾ। ਮਾਮਲਾ 2 ਮਹੀਨੇ ਤੋਂ ਤਨਖਾਹਾਂ ਨਾ ਮਿਲਣ ਦਾ ਸੀ। ਜਾਣਕਾਰੀ ਦਿੰਦਿਆਂ ਸਫਾਈ ਸੇਵਕਾਂ ਨੇ ਕਿਹਾ ਕਿ ਉਹਨਾਂ ਨੂੰ 2.5 ਮਹੀਨੇ ਦੇ ਕਰੀਬ ਹੋ ਚੁੱਕੇ ਹਨ, ਕੋਈ ਵੀ ਤਨਖਾਹ ਨਹੀਂ ਦਿੱਤੀ ਗਈ, ਜਦ ਕਿ ਉਹਨਾਂ ਦੇ ਘਰਾਂ ਦਾ ਗੁਜ਼ਾਰਾ ਮਿਲਦੀ ਇਸ ਨਾਮਾਤਰ ਤਨਖਾਹ ਤੋਂ ਹੀ ਚੱਲਦਾ ਹੈ ਅਤੇ ਜੇਕਰ ਉਹ ਤਨਖਾਹ ਮੰਗਦੇ ਹਨ ਤਾਂ ਉਹਨਾਂ ਨੂੰ ਟਾਲ ਮਟੋਲ ਕੀਤੀ ਜਾਂਦੀ ਹੈ ਅਤੇ ਕੰਮ ਤੋਂ ਹਟਾ ਘਰ ਭੇਜਣ ਦੀ ਗੱਲ ਕਹਿ ਦਿੱਤੀ ਜਾਂਦੀ ਹੈ। ਸਫਾਈ ਸੇਵਕਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ। ਖੇਮਕਰਨ ਤੋਂ ਲਾਡਾ ਕੰਡਾ ਦੀ ਵਿਸ਼ੇਸ਼ ਰਿਪੋਰਟ।
ਖੇਮਕਰਨ ਤੋਂ ਵਸਨੀਕ ਸੇਵਾ ਰਾਮ ਮਾਲਾ ਜੀ।
ਕੀ ਗੱਲਬਾਤ ਹੈ ਜਿਹੜੀ ਹੈ ਨਾ ਸਫਾਈ ਸੇਵਕਾਂ ਨੇ ਇੱਥੇ ਨਾ ਮੇਨ ਚੌਂਕ ਦੇ ਵਿੱਚ ਧਰਨਾ ਲਾਇਆ ਵਾ?
ਵੇਖੋ ਜੀ, ਅੱਜ ਜਿਹੜਾ ਇਹ ਨਵਾਂ ਮਸਲਾ ਖੜਾ ਹੋ ਗਿਆ ਸਫਾਈ ਸੇਵਕਾਂ ਦਾ। ਵੇਖੋ ਜੀ, ਇਹ 13-14 ਬੰਦੇ ਠੇਕੇਦਾਰ ਨੇ ਜਿਹੜੇ ਆ ਨਗਰ ਕੌਂਸਲ ਪੰਚਾਇਤ ਨੇ ਜਿਹੜੇ ਰੱਖੇ ਸੀ, ਤਾਂ ਉਹ ਪਿਛਲੇ ਸਮੇਂ ਤੋਂ ਵਿਚਾਰੇ ਅੱਜ ਇਹ ਜਿਹੜੇ ਵਿੱਚ ਇਹੋ ਜਿਹੇ ਸਫਾਈ ਸੇਵਕ ਆ ਜਿਨ੍ਹਾਂ ਦੀਆਂ ਅੱਖਾਂ ਖਰਾਬ ਹੋ ਗਈਆਂ, ਜਿਨ੍ਹਾਂ ਦੇ ਗੋਡੇ ਖਰਾਬ ਹੋ ਗਏ, ਤੇ ਉਹਨਾਂ ਦੀ ਜਿਹੜੀ ਆ ਆਉਣ ਵਾਲੀ ਜਿਹੜੀ ਆ ਨਾ ਪੀੜ੍ਹੀ ਵੀ ਇਹ ਦੁੱਖ ਭੋਗਣ ਡਈ ਆ। ਪਰ ਅੱਜ ਖੇਮਕਰਨ ਦੇ ਵਿੱਚ ਇੰਨਾ ਮੰਦਾ ਹਾਲ ਆ ਸਫਾਈ ਸੇਵਕ ਦਾ। ਬਾਕੀ ਵਿਕਾਸ ਨੂੰ ਤੁਸੀਂ ਛੱਡ ਕੇ ਵੀ ਅੱਜ ਮੇਨ ਬਾਜ਼ਾਰ ਆ ਜਿਹੜਾ ਲੋਕ ਆਵਾਜਾਈ ਤੋਂ ਤੇ ਲੋਕ ਦੁਕਾਨਦਾਰ ਬਹੁਤ ਖਰਾਬ, ਪਰ ਲੋਕ ਦੁਕਾਨਦਾਰਾਂ ਦਾ ਇਹਨਾਂ ਦੇ ਨਾਲ ਹਮਦਰਦੀ ਜ਼ਰੂਰ ਆ, ਪਰ ਇੱਥੇ ਕੋਈ ਵੀ ਇਹਨਾਂ ਦੀ ਜਿਹੜੀ ਆ ਕੋਈ ਇਹਨਾਂ ਦਾ ਸੈਂਟਰੀ ਇੰਸਪੈਕਟਰ ਤੋਂ ਲੈ ਕੇ ਠੇਕੇਦਾਰ, ਈਓ, ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ ਸਨ। ਅੱਜ 2.5 ਮਹੀਨੇ ਦੀਆਂ ਤਨਖਾਹਾਂ ਠੇਕੇਦਾਰ ਰੱਖ ਕੇ ਔਰ ਨਜਾਇਜ਼ ਰੱਖ ਕੇ ਦਬਾ ਕੇ ਸਗੋਂ ਇਹਨਾਂ ਨੂੰ ਉਲਟਾ ਧਮਕੀਆਂ ਦਿੱਤੀਆਂ ਜਾ ਰਹੀਆਂ। ਤੇ ਜਿਹੜਾ ਸੈਂਟਰੀ ਇੰਸਪੈਕਟਰ ਆ ਉਹ ਵੀ ਲੋਕਲ ਹੋਣ ਕਾਰਨ, ਜਿਹੜੇ ਇੱਥੋਂ ਦਾ ਮੁਲਾਜ਼ਮ ਵਰਗ ਉਹ ਵੀ ਇੱਥੋਂ ਦੇ ਲੋਕਲ ਹੋਣ ਕਾਰਨ ਸਾਡੇ ਖੇਮਕਰਨ ਨੂੰ ਇੰਨਾ ਸਫਾਈ ਪੱਖੋਂ ਮਾੜਾ ਹਾਲ ਆ ਵੀ ਸ਼ਹਿਰ ਖੇਮਕਰਨ ਇੱਕ ਇਹੋ ਜਿਹਾ ਸ਼ਹਿਰ ਨਾ ਹੋਇਆ ਸ਼ਹਿਰ, ਔਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤਿੰਨ ਸ਼ਹਿਰ, ਤਰਨਤਾਰਨ ਤੇ ਪੱਟੀ ਤੇ ਖੇਮਕਰਨ। ਖੇਮਕਰਨ ਇੱਕ ਪੂਰੇ ਪੰਜਾਬ ਦਾ ਮੈਂ ਕਹਿੰਦਾ ਇੱਕ ਨੰਬਰ ਤੇ ਸਫਾਈ ਪੱਖੋਂ ਮੰਦਾ ਹਾਲ, ਇਹਦਾ ਇੱਕ ਨੰਬਰ ਤੇ, ਇਹਦਾ ਇੱਕ ਨੰਬਰ ਇਹਨੂੰ ਮਿਲ ਸਕਦਾ ਜੇ ਕਿਤੇ ਸਫਾਈ ਦਾ ਇਹਦਾ ਸਰਵੇਖਣ ਕਰਾਇਆ ਜਾਵੇ। ਕੋਈ ਵੀ ਸਕੀਮ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਸਫਾਈ ਪੱਖੋਂ ਇੱਥੇ ਫੇਲ ਹੋ ਜਾਂਦੀ ਹੈ। ਜੇ ਸੀਵਰ ਦਾ ਉਹ ਵੀ ਨਜਾਇਜ਼ ਇਸ ਪ੍ਰਸ਼ਾਸਨ ਦੇ ਕਾਰਨ ਬੰਦ ਹੋਇਆ। ਸਾਡੇ ਸਫਾਈ ਸੇਵਕ ਇਹਨਾਂ ਨੂੰ ਹੁਣ ਇੱਥੋਂ ਤੱਕ ਵੀ ਉਧਾਰ ਵੀ ਕੋਈ ਦੁਕਾਨਦਾਰ ਨਹੀਂ ਦੇ ਰਿਹਾ। ਬੱਚੇ ਪਰਿਵਾਰ ਇਹਨਾਂ ਦਾ ਜਿਹੜਾ ਚੁੱਲ੍ਹਾ ਬੰਦ ਹੋਇਆ ਪਿਆ ਤੇ ਉਲਟਾ ਜਿਹੜਾ ਮੁਲਾਜ਼ਮ ਆ, ਜਿਹੜਾ ਠੇਕੇਦਾਰ ਆ, ਉਹ ਇਹਨਾਂ ਨੂੰ ਦਬਾ ਕੇ ਕੰਮ ਲੈ ਰਿਹਾ। ਅੱਜ ਇਹਨਾਂ ਨੇ 2 ਮਹੀਨੇ ਦੀ ਤਨਖਾਹਾਂ ਮੰਗੀਆਂ, ਉਲਟੀਆਂ ਧਮਕੀਆਂ ਦਿੱਤੀਆਂ ਗਈਆਂ ਤੇ ਇਹਨਾਂ ਨੇ ਮਜਬੂਰ ਹੋ ਕੇ ਅੱਜ ਸ਼ਹਿਰ ਦਾ ਅੱਜ ਇਹਨਾਂ ਨੇ ਆਪਣਾ ਕੰਮ ਬੰਦ ਰੱਖਿਆ ਔਰ ਜਿਹਦੇ ਕਾਰਨ ਸਾਰੇ ਸ਼ਹਿਰ ਦਾ ਪਾਣੀ, ਸਾਰੇ ਸ਼ਹਿਰ ਦਾ ਜਿਹੜਾ ਆਵਾਜਾਈ ਉਹ ਬੰਦ ਹੋਈ ਪਈ ਆ। ਸਾਡੀ ਖੇਮਕਰਨ ਦਾ ਕੋਈ ਵੀ ਇੱਥੇ ਮੁਲਾਜ਼ਮ, ਕੋਈ ਸਰਕਾਰੀ ਅਧਿਕਾਰੀ, ਕਰਮਚਾਰੀ, ਨਾ ਕੋਈ ਹਾਕਮ ਇੱਥੇ ਕੋਈ ਸੁਣਾਈ ਸੁਣ ਰਿਹਾ। ਸਾਡੀ SC ST commission, Bharat ਸਰਕਾਰ, ਪੰਜਾਬ ਸਰਕਾਰ, ਸਫਾਈ ਸੇਵਕ ਸਫਾਈ ਕਮਿਸ਼ਨ ਨੂੰ ਮੰਗ ਕੀਤੀ ਜਾਂਦੀ ਹੈ ਵੀ ਆਹ ਇੱਧਰ ਵੇਖੋ, ਸਾਡੇ ਜਿਹੜੇ ਸਫਾਈ ਸੇਵਕ ਆਪਣਾ ਘਰ ਬੂਹਾ, ਆਪਣਾ ਸਾਰਾ ਕੁਝ ਛੱਡ ਕੇ ਇਸ ਵਕਤ ਇਹ ਬੈਠੇ ਨੌਜਵਾਨ ਮੁੰਡੇ ਜਿਹੜੇ ਅੱਜ ਲੱਖ ਲੱਖ ਰੁਪਈਆ ਤਨਖਾਹ ਲੈ ਰਹੇ ਆ, ਇਹ ਸਿਰਫ ਇੱਕ 8-9 ਹਜ਼ਾਰ ਰੁਪਈਏ ਦੇ ਵਿੱਚ ਬੰਧੂਆ ਮਜ਼ਦੂਰੀ ਤੌਰ ਤੇ ਕੰਮ ਕਰ ਰਹੇ ਆ। ਸਾਡੀ ਮੰਗ ਹੈ ਕਮਿਸ਼ਨ ਨੂੰ, ਇਹਨਾਂ ਦੀ ਤੁਰੰਤ ਸੁਣਵਾਈ ਕਰਕੇ ਠੇਕੇਦਾਰ ਦਾ ਠੇਕੇਦਾਰੀ ਤਬਦੀਲੀ ਕੀਤੀ ਜਾਵੇ ਔਰ ਜਿਹੜੇ ਧਮਕੀਆਂ ਦੇ ਰਹੇ ਆ ਉਹਨਾਂ ਤੇ ਨਜਾਇਜ਼ ਜਿਹੜੀ ਬਣਦੀ ਹੈ ਉਹਨਾਂ ਤੇ ਕਾਨੂੰਨੀ ਕਾਰਵਾਈ ਜਾਵੇ, ਤੁਰੰਤ ਤਨਖਾਹਾਂ ਦਿੱਤੀਆਂ ਜਾਣ ਭਰੋਸਾ ਦੇ ਕੇ ਇਹਨਾਂ ਤੋਂ, ਤੇ ਸਾਡੇ ਸ਼ਹਿਰ ਦਾ ਪਾਣੀ ਜਿਹੜਾ ਆਵਾਜਾਈ ਬਹਾਲ ਕੀਤੀ ਜਾਵੇ ਔਰ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਡੀ ਇਹੀ ਮੰਗ ਹੈ।
ਸਰ ਲਖਨ ਸਿੰਘ।
ਕੀ ਮਸਲਾ ਜੀ ਜਿਹੜਾ ਤੁਸੀਂ ਇਹ ਚੌਂਕ ਦੇ ਵਿੱਚ ਧਰਨਾ ਲਾਇਆ ਜੀ?
ਸਰ ਜੀ, ਇਹਨਾਂ ਨਾਲ 2-2, 2.5-2.5 ਮਹੀਨੇ ਹੋ ਗਏ, ਤਨਖਾਹਾਂ ਨਹੀਂ ਮਿਲਦੀਆਂ ਪਈਆਂ ਹੋਈਆਂ। ਇਹ ਜੀ ਆਪਣਾ ਸਫਾਈ ਸੇਵਕ ਆਈ ਕਰਮਚਾਰੀ ਸ਼ਹਿਰ ਦੇ। ਹਾਂਜੀ ਸਰ ਜੀ, ਮਤਲਬ 2-2, 3-3 ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹ ਨਹੀਂ ਮਿਲਦੀ ਪਈ ਹੈਗੀ ਵਾ। ਜੇ ਵਿਚਾਰੇ ਤਨਖਾਹ ਮੰਗਦੇ ਆ ਤੇ ਇਹਨਾਂ ਨੂੰ ਘਰ ਨੂੰ ਧਮਕੀਆਂ ਦਿੰਦੇ ਵੀ ਘਰ ਨੂੰ ਭੱਜੋ। ਠੀਕ ਹੈ ਜੀ। ਸਾਡੇ 20-20, 25-25 ਸਾਲ ਹੋ ਗਏ ਬੰਦਿਆਂ ਨੂੰ ਕੰਮ ਕਰਦਿਆਂ ਨੂੰ, ਕਈਆਂ ਦੇ ਚੂਕਣੇ ਟੁੱਟ ਗਏ, ਕਈਆਂ ਦੇ ਵਿਚਾਰੇ ਅੱਖਾਂ ਤੋਂ ਅੰਨੇ ਹੋ ਗਏ ਵਾ ਜੀ। ਕੋਈ ਇੱਥੇ ਸਾਨੂੰ ਸਹੂਲਤ ਨਹੀਂ ਮਿਲਦੀ ਆ ਜੀ, ਕੋਈ ਨਾ ਕੋਈ ਸਾਨੂੰ ਬੂਟ, ਨਾ ਕੋਈ ਤੇਲ, ਨਾ ਕੋਈ ਸਾਬਣ ਮਿਲਦੀ ਹੈ, ਠੀਕ ਹੈ ਜੀ। ਤੇ ਬੰਦਿਆਂ ਨੂੰ ਜੇ ਕੋਈ ਬੰਦੇ ਵਿਚਾਰੇ ਤਨਖਾਹਾਂ ਮੰਗਦੇ ਆ, ਉਹਨਾਂ ਨੂੰ ਕੰਮ ਤੋਂ ਭਜਾਇਆ ਜਾਂਦਾ ਵਾ ਜੀ, ਐਬਸੈਂਟਾਂ ਲਾਈਆਂ ਜਾਂਦੀਆਂ ਉਹਨਾਂ ਦੀਆਂ। ਕੋਈ ਇੱਥੇ ਸਹੂਲਤ ਨਹੀਂ ਆ ਜੀ। ਨਾਲਿਆਂ ਵਿੱਚ ਵਿਚਾਰੇ ਡਿੱਗ ਡਿੱਗ ਕੇ ਵਿਚਾਰੇ ਨੇ ਕਈਆਂ ਨੇ ਚੂਕਣੇ ਤੜਵਾ ਲਏ ਆ ਜੀ।
ਕਿੰਨਾ ਚਿਰ ਹੋ ਗਿਆ ਤਨਖਾਹ ਨਹੀਂ?
ਸਰ ਜੀ, ਇਹਨਾਂ ਨੂੰ ਹੋ ਗਿਆ 2 ਮਹੀਨੇ ਤੇ 10 ਦਿਨ ਹੋ ਗਏ ਆ ਜੀ।
ਤੇ ਖੇਮਕਰਨ ਜਿਹੜੀ ਕਮੇਟੀ ਬਣੀ ਹੈ, ਮੰਨ ਲਓ ਹਲੇ ਪ੍ਰਧਾਨ ਬਣਾ, ਬਾਕੀ ਉਹਨਾਂ ਨਾਲ ਗੱਲਬਾਤ ਹੋਈ ਕਿ ਹੋਰ?
ਨਹੀਂ ਜੀ, ਉਹ ਜਿਹੜਾ ਮਤਲਬ ਇੱਥੇ, ਹਾਂਜੀ, ਸ਼ਰਨਜੀਤ ਰੋੜੇ ਨਾਲ ਹੋਈ ਆ ਜੀ ਗੱਲ। ਉਹ ਕਹਿੰਦੇ ਵੀ ਇੱਕ ਮਹੀਨੇ ਦੀ ਤਨਖਾਹ ਤੁਹਾਨੂੰ ਦੇ ਦਿੰਨੇ ਆ ਜੀ। ਉਹ ਕਹਿੰਦੇ ਵੀ ਉਦੋਂ ਜ਼ਿਆਦੀਆਂ ਸਾਡੀਆਂ ਐਬਸੈਂਟਾਂ ਵਾ ਜੀ, ਤੇ ਮਤਲਬ ਸਾਨੂੰ ਮਤਲਬ ਜਿੰਨੇ ਕੁ ਮਿਲਣੇ ਵਾ, ਉਦੋਂ ਜ਼ਿਆਦੀਆਂ ਸਾਡੀਆਂ ਐਬਸੈਂਟਾਂ, ਸਾਨੂੰ ਜਿਹੜੀਆਂ ਤਨਖਾਹਾਂ ਦੇਣੀਆਂ ਵਾ ਤੇ ਦੋਵੇਂ ਇਕੱਠੀਆਂ ਸਾਨੂੰ ਦਿੱਤੀਆਂ ਜਾਣ।
ਦੁਕਾਨਾਂ ਦੇ ਪੂਰੇ ਨਹੀਂ ਹੁੰਦੇ।
ਹਾਂਜੀ, ਉਹ ਸਾਨੂੰ ਕਹਿੰਦੇ ਵੀ ਇੱਕ ਮਹੀਨੇ ਦੀ ਤਨਖਾਹ ਤੁਹਾਨੂੰ ਦੇ ਦਿੰਨੇ ਆ ਜੀ। ਹਾਂਜੀ, ਉਤੋਂ ਸਾਨੂੰ ਧਮਕੀਆਂ ਦਿੰਦੇ ਆ ਵੀ ਜੇ ਇੱਕ ਮਹੀਨੇ ਦੀ ਤਨਖਾਹ ਲੈਣੀ ਲੈ ਲਓ, ਨਹੀਂ ਤੇ ਘਰ ਨੂੰ ਚੱਲ ਜਾਓ ਹਟ ਕੇ। ਕਹਿੰਦੇ ਵੀ ਤੁਸੀਂ ਉੱਥੇ ਕਮੇਟੀ ਘਰੇ ਆ ਜਾਓ, ਦੋ ਚਾਰ ਬੰਦੇ, ਤੇ ਆਪਾਂ ਬਹਿ ਕੇ ਗੱਲ ਕਰ ਲੈਨੇ ਆ ਜੀ। ਹਾਂਜੀ, ਸਾਡੀ ਮੰਗ ਇਹੋ ਆ ਜੀ ਭਾਜੀ, ਸਾਨੂੰ ਇੱਥੇ ਪੱਕਿਆਂ ਕੀਤਾ ਜਾਵੇ, ਡੇਲੀ ਬੇਸ ਤੇ ਕੀਤਾ ਜਾਵੇ, ਤੇ ਸਾਨੂੰ ਮਤਲਬ ਕੋਈ ਇੱਥੇ ਢਾਉਣ ਦੀਆਂ ਧਮਕੀਆਂ, ਜੇ ਕੋਈ ਅਸੀਂ ਆਪਦਾ ਇਨਸਾਫ ਮੰਗਦੇ, ਸਾਨੂੰ ਜੀ ਘਰ ਨੂੰ ਭਜਾਇਆ ਜਾਂਦਾ ਵੀ ਢਾਹ ਕੇ।
ਮੇਰਾ ਨਾਂ ਰਵੀ ਹੈਗਾ ਜੀ।
ਧਰਨਾ ਲਾਇਆ ਜਿਹੜਾ ਚੌਂਕ ਦੇ ਵਿੱਚ ਖੇਮ?
ਇਹ ਜੀ ਸਾਨੂੰ 2-2 ਮਹੀਨੇ ਹੋਏ ਜੋ ਤਨਖਾਹਾਂ ਨਹੀਂ ਮਿਲਦੀਆਂ ਜੀ।
ਕਾਹਦੀ ਨੌਕਰੀ?
ਸਫਾਈ ਸੇਵਕ ਹੈਗੇ ਜੀ। ਜੇ ਤਨਖਾਹ ਮੰਗੀ ਤੇ ਉਹ ਅੱਗੇ ਆਂਹਦਾ ਵੀ ਤੇ ਨੱਠ ਜਾਓ ਇੱਥੋਂ, ਤਾਂ ਅਸੀਂ ਭਿੱਖੀਵਿੰਡੋਂ ਬੰਦੇ ਲੈ ਆਵਾਂਗੇ ਜੀ। ਇਹ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਕੋਈ ਸਾਨੂੰ ਕੋਈ ਆਣ ਕੇ ਪੁੱਛਿਆ ਆਣ ਕੇ ਵੀ ਕਿਹੜੀ ਗੱਲੋਂ ਧਰਨਾ ਲਾਇਆ, ਕੀ ਕੀਤਾ ਗਿਆ ਹੈ। ਸਾਡੇ ਕੋਈ ਸ਼ਹਿਰ ਵਾਸੀ ਹੈਗੇ ਆ, ਉਹ ਵੀ ਨਹੀਂ ਆਣ ਕੇ ਪੁੱਛਿਆ ਵੀ ਕਿਹੜੀ ਗੱਲੋਂ ਤੁਸੀਂ ਧਰਨਾ ਲਾ ਕੇ ਬੈਠੇ ਆ। ਇਹ ਹੈਗੀ ਹੈ 9700 ਰੁਪਈਆ।
ਹਾਂਜੀ, ਕੀ ਮੰਗ ਕੀ ਕਰਦੇ?
ਸਾਡੀ ਮੰਗ ਇਹ ਸਾਨੂੰ ਤਨਖਾਹਾਂ ਦੇਣ, ਅਸੀਂ ਲੱਗੇ ਰਹੇ, ਇੱਕ ਪੱਕਾ ਕੀਤਾ ਜਾਵੇ। ਮੈਂ 45 ਸਾਲ ਹੋ ਗਏ ਜੀ ਮੈਨੂੰ ਇਹਦੇ ਕਮੇਟੀ 'ਚ ਲੱਗੇ ਨੂੰ।
ਕੀ ਨਾਂ ਵੀਰ ਜੀ ਆਪਣਾ?
ਮੇਰਾ ਨਾਮ ਪ੍ਰਵੀਨ ਕੁਮਾਰ।
ਹਾਂਜੀ, ਤੁਸੀਂ ਇੱਥੇ
ਠੇਕੇਦਾਰ ਹਾਂ ਜੀ, ਹਾਂਜੀ।
ਕੀ ਆਸ਼ਵਾਸਨ ਦਵਾਇਆ ਜੀ ਇਹਨਾਂ ਨੂੰ ਆਪਾਂ?
ਇਹ ਜੀ ਇਹਨਾਂ ਦੀਆਂ ਦੋ ਤਨਖਾਹਾਂ ਜੁੜੀਆਂ ਸੀ, ਸਰਕਾਰ ਨੂੰ ਪੈਸਾ ਨਹੀਂ ਆਉਣ ਡਿਆ, ਸਰਕਾਰ ਭੁੱਖੀ ਹੋਈ ਪਈ ਆ, ਪੈਸਾ ਨਹੀਂ ਆਉਣ ਡਿਆ ਕੋਈ। ਮੈਂ ਇਹਨਾਂ ਨਾਲ ਸਹਿਮਤ ਆ। ਚਲੋ ਅੱਜ ਕਮੇਟੀ ਵਾਲਿਆਂ ਆਪਾਂ ਨੂੰ ਦਫ਼ਤਰਾਂ ਇੱਕ ਤਨਖਾਹ ਦੇਤੀ ਆ, ਇੱਕ ਮੈਂ ਆਪਦੇ ਕੋਲੋਂ ਵੀਰਵਾਰ ਦੋਵੇਂ ਤਨਖਾਹ ਇਕੱਠੀਆਂ ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਜੇ ਵੀਰਵਾਰ ਤਨਖਾਹ ਨਾ ਦੇਵਾਂ ਮੈਂ, ਫਿਰ ਮੈਂ ਜ਼ਿੰਮੇਵਾਰ ਆ।
ਇੱਕ ਇਹਨਾਂ ਦਾ ਕਹਿਣਾ ਕਿ ਕੁਝ ਕਮੇਟੀ ਵਾਲੇ ਜਿਹੜੇ ਇਹਨਾਂ ਨਾਲ ਮਾੜਾ ਵਤੀਰਾ ਕਰਦੇ ਆ।
ਹਾਂਜੀ, ਨਹੀਂ, ਆਪਾਂ ਨੂੰ ਨਹੀਂ ਪਤਾ ਉਹਦੇ ਬਾਰੇ ਜੀ ਕਿਹੜਾ ਵਤੀਰਾ ਮਾੜਾ, ਜਿਹੜਾ ਉਹ ਕਿਸੇ ਨੇ ਬੋਲਿਆ ਵਾ ਉਹ ਜਾਣਨ ਤੇ ਇਹ ਜਾਣਨ, ਮੁਲਾਜ਼ਮ ਜਾਣੇ ਦਫ਼ਤਰ ਵਾਲਾ ਤੇ ਜਾਂ ਇਹ ਜਾਣਨ, ਮੈਨੂੰ ਨਹੀਂ ਉਹ ਗੱਲ ਦਾ ਪਤਾ ਕਿਉਂਕਿ ਮੈਂ ਨਾ ਹੈਗਾ ਹੀ ਆ ਤੇ ਨਾ ਆਪਾਂ ਨੂੰ ਪਤਾ ਹੀ ਆ।
ਇੱਕ ਮਸਲਾ ਹੋਰ ਹੈਗਾ ਜੀ, ਤੁਹਾਡੇ ਤੋਂ ਪਹਿਲਾਂ ਜਿਹੜੇ ਠੇਕੇਦਾਰ ਸੀਗੇ, ਉਹਨਾਂ ਨੇ ਇੱਕ ਮੁਲਾਜ਼ਮ ਨੇ ਉਹਨੂੰ ਪੈਸੇ ਤਕਰੀਬਨ ਜਿਹੜੀ ਆਪਣੀ 9500 ਰੁਪਇਆ ਤਨਖਾਹ ਆਉਂਦੀ ਆ, ਉਹਨੂੰ 2 ਸਾਲ ਜਮ੍ਹਾਂ ਕਰਵਾਈ ਆ, ਤਕਰੀਬਨ 2.5 ਲੱਖ ਬਣਦੀ ਆ।
ਹਾਂਜੀ,
ਹੁਣ ਉਹਦੇ ਪੈਸੇ ਉਹ ਮੰਗਦੇ ਆ ਤੇ।
ਭਾਜੀ ਮੇਰੀ ਗੱਲ ਸੁਣੋ, ਪਹਿਲੀ ਗੱਲ ਤੇ ਉਹ ਬੰਦੇ ਆਪਾਂ ਇੱਕ ਮਹੀਨਾ ਤਨਖਾਹ ਲੇਟ ਹੋਈ ਆ ਤੇ ਆਪਾਂ ਦੂਜੇ ਮਹੀਨੇ ਧਰਨਾ ਲਾਤਾ ਵਾ। ਸੁਣੋ ਮੇਰੀ ਗੱਲ, ਆਪਣਾ ਕਿਸ ਤਰ੍ਹਾਂ 2 ਸਾਲ ਤਨਖਾਹ ਲੈਣ ਤੋਂ ਬਿਨਾਂ ਸਰਦਾ ਵਾ। ਦੂਜੀ ਗੱਲ, ਉਹ ਬੰਦਾ ਭਰਾ ਹੀ ਮੇਰਾ, ਉਹ ਇਹਨਾਂ ਆਪਦੇ ਮੂੰਹਾਂ ਦੇ ਵੀ ਸਾਡੇ ਕੁੜੀਆਂ ਮੁੰਡਿਆਂ ਦੇ ਵਿਆਹ ਵੀ ਉਹਨੇ ਕੀਤੇ, ਤੇ ਦੱਸੋ ਆਪਾਂ ਉਹ ਬੰਦਾ ਪੈਸੇ ਮਾਰ ਕੇ ਚੱਲ ਜੂਗਾ? ਬਾਕੀ ਉਹਨੂੰ ਹੁਣ ਰੱਬ ਨੂੰ ਪਤਾ ਜਾਂ ਉਹ ਚੱਲ ਗਿਆ ਉੱਤੇ ਉਹਨੂੰ ਪਤਾ ਜਾਂ ਇਹਨੂੰ ਪਤਾ, ਉਹਦੇ ਮੇਰਾ ਕੋਈ ਨਾ ਲੈਣ ਦੇਣਾ ਨਾ ਮੈਨੂੰ ਕੋਈ ਪਤਾ ਜੀ। ਜਿਹੜੀ ਗੱਲ ਮਹੀਨੇ ਤਨਖਾਹ ਦੀ ਆ ਉਹ ਮੈਂ ਜ਼ਿੰਮੇਵਾਰ ਮੈਂ ਦਊਂਗਾ।
ਉਹ ਤਾਂ ਚਲੋ ਅਸੀਂ ਕਰ ਦੇਣਾ
ਪੈਸੇ ਸਾਨੂੰ ਪਿੱਛੋਂ ਆਉਣਗੇ ਫੇਰ ਹੀ ਦਿਆਂਗੇ। ਹੁਣ ਇਹਨਾਂ ਨੂੰ ਇੱਥੇ ਅੱਗੇ ਕੱਲ ਪਰਸੋਂ ਦਾ ਇਹਨਾਂ ਨੂੰ ਆਖਣੇ ਜਾਣ ਕੇ ਧਰਨਾ ਲਾ ਕੇ ਬਹਿ, ਜਦੋਂ ਇਹਨਾਂ ਨੂੰ ਆਖੇ ਵੀ ਤਨਖਾਹਾਂ ਦਿਹਾੜੀ ਦੋ ਆਣਾ, ਇੱਕ ਸਰਕਾਰ ਤੇ ਆਉਂਦੇ ਪੈਸੇ ਦੇ ਦੇਵੇ, ਇੱਕ ਮੈਂ ਕੋਲੋਂ ਦੇਣਾ ਅੱਜ। ਹੁਣ ਇਸ਼ੂ ਹੋਰ ਇੱਥੇ ਹੈ ਨਾ।
ਮੈਂ ਚਲੋ ਬਣਾ ਲੈਣੇ ਇੱਕ ਮਿੰਟ। ਇਹ ਆਂਦੇ ਵੀ ਗੱਲ ਮੈਂ ਕਿਹੜੀ ਗੱਲ ਵੀ ਗੱਲ ਤਨਖਾਹ ਨਹੀਂ ਹੈਗੀ, ਅਸੀਂ ਤਾਂ ਮੈਂ ਚਲੋ ਉਹਨਾਂ ਦਾ ਇਹ ਗੱਲ ਚੰਗੀ ਨਹੀਂ ਸੀ।
ਇੱਕ ਮਿੰਟ ਖਲੋ, ਉਹਨਾਂ ਦਾ ਵੀ ਬੰਦਾ ਹੈਗਾ ਕੋਈ ਇੱਥੇ?
ਆਵੇ ਆਵੇ ਉਹਦਾ ਪ੍ਰਧਾਨ ਕਾ ਆਪਣੇ ਆਵੇ ਆਪਣਾ ਇਹ ਇਹਨਾਂ ਦਾ ਪ੍ਰਧਾਨ ਆ।
ਇਹ ਪ੍ਰਧਾਨ ਜੀ ਆ। ਤੁਸੀਂ ਇਦਾਂ ਕਰੋ, ਗੱਲ ਸੁਣੋ।
ਇਹਨਾਂ ਨੂੰ ਮੈਂ ਕਿਹਾ ਵੀ ਆਵੇ ਆਪਣੇ ਆ ਵੀਰ ਭਾਜੀ ਖੜਾ ਸਾਰੇ ਖੜੇ ਆ ਤੇ ਸਾਰੇ ਵਿੱਚ। ਮੈਂ ਕਿਹਾ ਤੁਸੀਂ ਆ ਜਾਓ ਦਫ਼ਤਰ, ਗੱਲ ਤਨਖਾਹ ਦਾ ਮਸਲਾ, ਹੋਰ ਤਾਂ ਕੋਈ ਨਹੀਂ ਹੈਗਾ ਮਸਲਾ। ਇਹ ਨਹੀਂ, ਮੈਂ ਇੱਕ ਤਨਖਾਹ ਦਾ ਤੁਹਾਨੂੰ ਮੈਂ ਵੀ ਹੋ ਸਕਦਾ ਸਵੇਰੇ ਦੇ, ਬਾਕੀ ਰਹਿ ਗਈ ਇੱਕ। ਹਾਂਜੀ, ਇੱਕ ਤਨਖਾਹ ਵੀ ਤੁਹਾਡੀ ਪੰਜਾਂ ਚੌਂ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਪਾ ਦਾਂਗੇ।